ਤੁਸੀਂ ਦੇਖ ਰਹੇ ਹੋ ਕੋਈ ਵਿਆਹ ਵਾਲਾ ਸਟਾਲ। ਜੀ ਹਾਂ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਵਿਆਹਾਂ ਦੇ ਵਿੱਚ ਇੰਜ ਸਟਾਲ ਲੱਗੇ ਹੁੰਦੇ ਆ, ਕਦੇ ਗੋਲਗੱਪਿਆਂ ਦਾ ਸਟਾਲ, ਕੋਈ ਟਿੱਕੀ ਦਾ ਸਟਾਲ ਤੇ ਕੋਈ ਫਰੂਟ ਚਾਟ ਦਾ। ਪਰ ਇਹ ਤਾਂ ਪੁਲਿਸ ਨੇ ਰੇਡ ਮਾਰੀ ਔਰ ਹੈਰਾਨ ਕਰ ਦੇਣ ਵਾਲਾ ਖੁਲਾਸਾ ਹੋਇਆ ਜਦੋਂ ਇੱਕ ਸੁਨਿਆਰ ਦੇ ਘਰ ਰੇਡ ਮਾਰੀ ਜਾਂਦੀ ਹੈ ਔਰ ਸੁਨਿਆਰਾ ਤਾਂ ਕੁਬੇਰ ਦਾ ਖਜ਼ਾਨਾ ਜਿਹੜਾ ਆ ਉਹ ਘਰੇ ਸਾਂਭੀ ਬੈਠਾ ਸੀ। ਜੀ ਹਾਂ, ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡਣਗੇ ਔਰ ਬਲਕਿ ਰੇਡ ਕੀਤੀ ਗਈ ਤਾਂ ਪੁਲਿਸ ਦੇ ਖੁਦ ਰੇਡ ਉੱਡ ਗਈ, ਅ, ਜਿਹੜੇ ਆ ਹੋਸ਼ ਉੱਡ ਜਾਂਦੇ ਆ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਸੋਨਾ ਚਾਂਦੀ ਕਿੱਦਾਂ ਬੋਰਿਆਂ ਦੇ ਵਿੱਚ ਪਾਇਆ ਹੋਇਆ ਹੈ। ਜੀ ਹਾਂ, ਤਕਰੀਬਨ ਜਦੋਂ ਰੇਡ ਕੀਤੀ ਗਈ ਤਾਂ ਸਾਢੇ ਪੰਜ ਕਰੋੜ ਕੈਸ਼ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਔਰ ਇਹਦੇ ਨਾਲ ਹੀ ਅ, ਇੱਕ ਸੌ ਛੇ ਕਿਲੋ ਦੇ ਕਰੀਬ ਸੋਨਾ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ। ਦੇਖੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੋਨਾ ਤੇ ਚਾਂਦੀ ਇੱਕ ਸੌ ਛੇ ਕਿਲੋ ਬਰਾਮਦ ਕੀਤਾ ਹੈ, ਜਿਹਦੀ ਮਾਰਕੀਟ ਦੇ ਵਿੱਚ ਕੀਮਤ ਜਿਹੜੀ ਹੈ ਲਗਭਗ ਸਾਢੇ ਸੱਤ ਕਰੋੜ ਰੁਪਈਆ ਦੱਸੀ ਗਈ ਹੈ। ਜੀ ਹਾਂ, ਇੱਕ ਸੁਨਿਆਰੇ ਦੇ ਘਰ ਇਹ ਰੇਡ ਹੁੰਦੀ ਹੈ। ਹੁਣ ਤਮਾਮ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰਕਾਰ ਸਾਢੇ ਪੰਜ ਕਰੋੜ ਰੁਪਈਆ ਕੈਸ਼ ਦੇ ਵਿੱਚ, ਉਹ ਵੀ ਇੱਕ ਸੁਨਿਆਰੇ ਦੇ ਘਰ ਕਿਵੇਂ ਮਿਲਿਆ, ਅ, ਇਹ ਜਮ੍ਹਾਂ ਕਿਉਂ ਨਹੀਂ ਕਰਵਾਇਆ ਗਿਆ, ਇਹ ਮਨੀ ਕਿੱਥੋਂ ਆਈ ਹੈ, ਬਲੈਕ ਮਨੀ ਤਾਂ ਨਹੀਂ ਹੈ। ਤਮਾਮ ਅਜਿਹੇ ਸਵਾਲ ਹੁਣ ਖੜੇ ਹੋਏ ਨੇ ਔਰ ਇਹਨਾਂ ਦੀ ਜਾਂਚ ਕਰ ਰਹੀ ਹੈ ਪੁਲਿਸ। ਦਰਅਸਲ ਇਹ ਰੇਡ ਜਿਹੜੀ ਹੈ ਬੰਗਲੌਰ ਦੇ ਅ, ਬੈਲਗਾਰੀ ਦੇ ਵਿੱਚ ਕੀਤੀ ਗਈ ਹੈ, ਜਿੱਥੇ ਇੱਕ ਸੁਨਿਆਰੇ ਦੇ ਟਿਕਾਣਿਆਂ ਦੇ ਉੱਪਰ ਰੇਡ ਹੁੰਦੀ ਹੈ ਔਰ ਜਦੋਂ ਰੇਡ ਕੀਤੀ ਗਈ ਤਾਂ ਅ, ਪੁਲਿਸ ਦੇ ਵੀ ਹੋਸ਼ ਉੱਡ ਗਏ। ਪਹਿਲਾਂ ਤਾਂ ਕੈਸ਼ ਲੱਭਣ ਲੱਗੇ ਹੀ ਪੁਲਿਸ ਨੂੰ ਕਿੰਨਾ ਸਮਾਂ ਲੱਗ ਗਿਆ, ਕਿਉਂਕਿ ਸਾਢੇ ਪੰਜ ਕਰੋੜ ਰੁਪਈਆ ਕੋਈ ਥੋੜਾ ਨਹੀਂ ਹੁੰਦਾ। ਜਦੋਂ ਪੁਲਿਸ ਨੇ ਚੰਗੀ ਤਰੀਕੇ ਦੇ ਨਾਲ ਜਾਂਚ ਕੀਤੀ, ਇਨਕੁਆਇਰੀ ਕੀਤੀ, ਤਾਂ ਚੀਜ਼ਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਸਾਢੇ ਪੰਜ ਕਰੋੜ ਰੁਪਈਆ ਕੈਸ਼ ਲੱਭਾ। ਫਿਰ ਉਸ ਦੇ ਨਾਲ ਹੀ ਜਿਹੜਾ ਸੋਨਾ ਚਾਂਦੀ, ਕਿਉਂਕਿ ਹੁਣ ਸੁਨਿਆਰਾ ਹੈ, ਸੁਨਿਆਰੇ ਦੇ ਘਰੇ ਸੋਨਾ ਚਾਂਦੀ ਤਾਂ ਹੋਣਾ ਲਾਜ਼ਮੀ ਹੈ ਔਰ ਸੋਨਾ ਚਾਂਦੀ, ਚਾਂਦੀ ਦੇ ਗਹਿਣੇ, ਸੋਨੇ ਦੇ ਗਹਿਣੇ, ਇੰਨੇ ਕੁ ਜ਼ਿਆਦਾ ਜ਼ੇਵਰਾਤ ਇੱਥੋਂ ਮਿਲੇ ਹੈ ਕਿ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੰਨੇ ਤਾਂ ਦੁਕਾਨ ਤੇ ਅ, ਜਿਹੜਾ ਖਜ਼ਾਨਾ ਹੈ ਉਹ ਨਹੀਂ ਪਿਆ ਹੁੰਦਾ, ਵੱਡੀਆਂ ਵੱਡੀਆਂ ਜਿਹੜੀਆਂ ਸੁਨਿਆਰੇ ਦੀਆਂ ਦੁਕਾਨਾਂ ਹੁੰਦੀਆਂ ਨੇ, ਜਿੰਨਾ ਇਹ ਸੁਨਿਆਰਾ ਘਰੇ ਹੀ ਖਜ਼ਾਨਾ ਜਿਹੜਾ ਉਹ ਸਾਂਭੀ ਬੈਠਾ ਸੀ। ਤਾਂ ਇਹ ਸਟਾਲ ਲਾ ਦਿੱਤਾ ਹੈ। ਆਮ ਤੌਰ ਤੇ ਤੁਸੀਂ ਵਿਆਹਾਂ ਦੇ ਵਿੱਚ ਅਜਿਹਾ ਸਟਾਲ ਦੇਖਦੇ ਹੋਣੇ ਆ ਕਿ ਯਾਰ ਆਹ ਤਾਂ ਸਟਾਲ ਲੱਗਾ ਹੈ, ਤਾਂ ਇਸ ਤਰੀਕੇ ਦੇ ਨਾਲ ਨੋਟਾਂ ਦੇ ਪਹਾੜ ਬਣਾ ਬਣਾ ਕੇ ਤੇ ਸਟਾਲ ਲਾ ਦਿੱਤਾ ਹੈ ਪੁਲਿਸ ਨੇ ਔਰ ਇਸ ਦੇ ਨਾਲ ਹੀ ਜਿਹੜਾ ਸੋਨਾ ਚਾਂਦੀ ਹੈ ਉਹ ਵੀ ਛੋਟੀਆਂ-ਛੋਟੀਆਂ ਥੈਲੀਆਂ ਬੋਰੀਆਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ। ਤਾਂ ਹੈਰਾਨ ਕਰ ਦੇਣ ਵਾਲਾ ਖੁਲਾਸਾ। ਹੁਣ ਸਵਾਲ ਇਹ ਹੈ ਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੇ ਔਰ ਦੂਸਰੇ ਪਾਸੇ ਜਦੋਂ ਰੇਡ ਕੀਤੀ ਗਈ ਹੈ ਤਾਂ ਕੈਸ਼, ਉਹ ਵੀ ਘਰ ਦੇ ਵਿੱਚੋਂ ਸਾਢੇ ਪੰਜ ਕਰੋੜ ਰੁਪਈਆ ਕੈਸ਼ ਬਰਾਮਦ ਕੀਤਾ ਹੈ। ਸਾਢੇ ਪੰਜ ਕਰੋੜ ਰੁਪਈਆ ਕੋਈ ਛੋਟੀ ਮੋਟੀ ਰਕਮ ਨਹੀਂ ਹੈ ਕਿ ਦਸ ਵੀਹ ਹਜ਼ਾਰ ਲੱਖ, ਕੋਈ ਦੋ ਲੱਖ ਘਰੋਂ ਮਿਲ ਗਿਆ ਤਾਂ ਚਲੋ ਕੋਈ ਗੱਲ ਨਹੀਂ। ਸਾਢੇ ਪੰਜ ਕਰੋੜ ਰੁਪਈਆ ਬੜੀ ਵੱਡੀ ਅਮਾਉਂਟ ਹੁੰਦੀ ਹੈ, ਉਹ ਵੀ ਕੈਸ਼ ਦੇ ਵਿੱਚ। ਔਰ ਇੱਕ ਸੌ ਛੇ ਕਿਲੋ ਦੇ ਕਰੀਬ ਦੱਸਿਆ ਗਿਆ ਕਿ ਅ, ਸੋਨਾ ਤੇ ਚਾਂਦੀ ਜਿਹੜੇ ਆ ਉਹ ਬਰਾਮਦ ਹੋਏ ਆ, ਜਿਹਦੀ ਮਾਰਕੀਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੀਮਤ ਜਿਹੜੀ ਹੈ ਉਹ ਸਾਢੇ ਸੱਤ ਕਰੋੜ ਰੁਪਈਆ ਦੱਸੀ ਗਈ ਹੈ। ਤਾਂ ਹੁਣ ਸਵਾਲ ਇਹ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇੰਨਾ ਪੈਸਾ ਕੈਸ਼ ਦੇ ਵਿੱਚ, ਉਹ ਵੀ ਇੱਕ ਸੁਨਿਆਰੇ ਦੇ ਘਰੋਂ ਕਿੱਥੋਂ ਆਇਆ ਔਰ ਇੰਨਾ ਸੋਨਾ ਚਾਂਦੀ, ਇਹਦੀਆਂ ਹੁਣ ਚੀਜ਼ਾਂ ਜਿਹੜੀਆਂ ਰਿਕਾਰਡ ਹੈ ਉਹ ਸਾਰਾ ਚੈੱਕ ਕੀਤਾ ਜਾਊਗਾ। ਤਾਂ ਹੋਸ਼ ਉੱਡ ਜਾਂਦੇ ਇੱਕ ਵਾਰੀ ਵੀਡੀਓ ਦੇਖ ਕੇ, ਜਿੰਨਾ ਕੁਬੇਰ ਦਾ ਖਜ਼ਾਨਾ ਇਹ ਅ, ਸੁਨਿਆਰਾ ਜਿਹੜਾ ਆ ਆਪਣੇ ਘਰੇ ਉਹ ਸਾਂਭੀ ਬੈਠਾ ਹੈ। ਤਾਂ ਵੀਡੀਓ ਦੇਖੋ ਤੁਸੀਂ ਕਿ ਕਿਵੇਂ ਪਹਿਲਾਂ ਸਟਾਲ ਨੋਟਾਂ ਦੇ ਪਹਾੜ ਬਣਾ ਬਣਾ ਕੇ ਗੱਡੀਆਂ ਜਿਹੜੀਆਂ ਨੋਟਾਂ ਦੀਆਂ ਉਹ ਅ, ਸਟਾਲ ਦੇ ਉੱਪਰ ਰੱਖੀਆਂ ਨੇ ਔਰ ਇੱਕ ਪਾਸੇ ਸੋਨਾ ਜਿਹੜਾ ਕੋਈ ਬਿਸਕੁਟ ਹੈ, ਕੋਈ ਸੋਨੇ ਦੀਆਂ ਚੈਨਾਂ ਹੈ, ਕੋਈ ਅ, ਜਿਹੜਾ ਸੈੱਟ ਹੁੰਦੇ ਆ ਉਹ ਹੈ, ਚਾਂਦੀ ਦੇ ਨਾਲ ਸਟਾਲ ਜਿਹੜਾ ਲਾਇਆ ਹੋਇਆ। ਤਾਂ ਅ, ਬਿਲਕੁਲ ਇਹ ਜਦੋਂ ਪੁਲਿਸ ਨੇ ਰੇਡ ਮਾਰੀ ਹੈ ਤਾਂ ਉਸੇ ਸਮੇਂ ਪੁਲਿਸ ਦੇ ਵੀ ਹੋਸ਼ ਉੱਡ ਗਿਆ। ਹੁਣ ਇਨਕੁਆਇਰੀ ਵੱਡੇ ਲੈਵਲ ਤੇ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੇ ਤੇ ਦੂਸਰੇ ਪਾਸੇ ਇੰਨੀ ਅਮਾਉਂਟ ਦੇ ਵਿੱਚ ਉਹ ਵੀ ਕੈਸ਼ ਜਿਹੜਾ ਉਹ ਬਰਾਮਦ ਹੋਣਾ, ਤਾਂ ਅ, ਵੱਡੇ ਸਵਾਲ ਵੀ।